ਚੱਕੋ ਯਾਰ ਬਾਈ ਬਣ ਕੇ, ਮੇਰਾ ਤਾਂ ਦਿਲ ਨਹੀਂ ਕਰਦਾ। ਆਓ ਪਿਆ ਯਾਰ।
ਭਾਈ ਜੇ ਬੇੜਾ ਇਹਨਾਂ ਦਾ।
ਇਹ ਯਾਰ। ਚੱਕ ਲੋ ਯਾਰ ਬੋਝ ਤੇ ਮੇਰਾ।
ਫਿਰ ਸੇਮ ਉਧਰ ਦੀ ਜਾ, ਉਧਰ ਦੀ ਜਾ।
ਚੱਕ ਯਾਰ।
ਜਾਣਾ ਮੈਂ, ਤੂੰ ਮਾੜਾ ਜਿਹਾ ਬਣਾ, ਕਿੱਧਰ ਦੀ ਲਿਆਵਾਂ?
ਉਧਰ ਦੀ ਜਾ।
ਕਰਦੇ ਚੂਨਾ ਯਾਰ, ਉਹ ਹੈ ਰੋਲਿਆ।
ਉਹ ਨਾੜ ਦਾ ਵੀ ਨਹੀਂ ਕੱਟਿਆ ਵਿਚਾਰੇ ਦਾ ਉਹ।
ਤੇਰੇ ਕੀੜੇ ਪੈ ਜਾਣ ਨੀ ਸੂਲਾਂ ਚ।
ਐਵੇਂ ਜਿੱਕਰੀ ਹੋ ਸਿੱਟ ਗਏ ਹੈ।
ਉਹ ਬੇੜਾ ਬੈਠਾ ਹੋਇਆ।
ਹੋ ਯਾਰ, ਪੁੰਨ ਹੀ ਹੁੰਦਾ ਇਹ ਤਾਂ।
ਨਹੀਂ, ਆਪਾਂ ਹੁਣ ਉਹਨੂੰ ਸੱਦ ਲੈ ਡਾਕਟਰ ਡੂਕਟਰ ਦੇ, ਕਿੱਥੇ ਲਿਜਾਣਾ ਪਊ?
ਆ ਨਾੜੂਆ ਓਏ।
ਕੁਛ ਨਹੀਂ ਹੁੰਦਾ, ਚੱਕ ਲਾ ਦੇ।
ਕੁਛ ਨਹੀਂ ਹੁੰਦਾ।
ਵਿੱਚ ਪਾ ਲਾ ਲਫੇ ਸਮਝਦੇ ਆ।
ਚੱਲ ਕੁਛ ਹੋਵੇ।
ਉਹ ਕੁਛ ਹੋਵੇ ਕੁੜੀ ਹੋਵੇ।
ਹਾਏ ਰੱਬਾ। ਆਈ ਚਾਚਾ, ਕਿੱਧਰ ਦੀ ਲੰਘੀ ਜਾਂਦਾ ਸੂਲ?
ਤੂੰ ਫੜ ਤੋ ਸਹੀ।
ਮੂੰਹ ਸਿੱਧੇ ਆਇਆ ਉੱਧਰ।
ਕੋਈ ਨਹੀਂ।
ਹੋ ਜਾ ਪੁੱਤ। ਮੁੰਡਾ। ਹਾਏ ਮੈਂ ਮਰ ਗਈ।
ਮੈਂ ਦੇਖ ਲਾ।
ਇਹ ਪਤਾ ਨਹੀਂ ਕਿਹੜਾ ਕੋਈ ਸਿੱਟ ਗਿਆ ਇਹ।
ਚਾਚਾ, ਮੈਂ ਘਰੇ ਲੈ ਜਾਊਂਗੀ।
ਕੋਈ ਨਹੀਂ, ਕੋਈ ਨਹੀਂ ਭਾਈ।
ਲੈ ਜਾ, ਲੈ ਜਾ, ਕੋਈ ਨਹੀਂ, ਕੋਈ ਨਹੀਂ, ਪੁੰਨ ਹੀ ਹੈ ਤਾਂ ਬਈ।
ਹੋਰ ਆਹ ਬੱਚਾ ਪਤਾ ਨਹੀਂ ਕਿਹੜਾ ਜੀ ਸਿੱਟ ਗਿਆ ਇੱਥੇ ਜਿਉਣ ਸਿੰਘ ਵਾਲੀ ਛੱਪੜ ਦੇ ਕੋਲੇ। ਤੇ ਡਾਕਟਰ ਸੱਦ ਕੇ ਇਹਦਾ ਨਾੜੂਆ ਕਟਾਉਣਾ, ਨਾਲ ਹੀ ਨਾੜੂਆ ਭਾਈ।
ਨਾਲ ਹੀ ਨਾੜੂਆ।
ਹੋਰ।
ਪਰ ਬੱਚੇ ਨੂੰ ਡਾਕਟਰ ਨੂੰ ਦਿਖਾ ਲਓ ਯਾਰ।
ਹੈਂ?
ਡਾਕਟਰ ਨੂੰ ਦਿਖਾ ਲਓ।
ਡਾਕਟਰ ਨੂੰ ਦਿਖਾਉਣੇ ਆ ਜੀ। ਹਾਂ, ਦਿਖਾਉਣੇ ਆ, ਡਾਕਟਰ ਨੂੰ ਦਿਖਾਉਣੇ ਆ ਜੀ।